ਪੰਚਾਇਤੀ ਚੋਣਾਂ ਨੂੰ ਲੈ ਕੇ ਲੁਧਿਆਣਾ ਗਿੱਲ ਹਲਕੇ ਦੇ ਪਿੰਡ ਕੈਂਟ ਦੇ ਵਿੱਚ ਜਿਹੜਾ ਕਿ ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਜਿਹੜਾ ਚੁਣਿਆ ਗਿਆ, ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਹੈ। ਸਰਪੰਚ ਸਾਹਿਬ, ਕਿੰਨੀ ਚਿਰ ਬਾਅਦ ਜਿਹੜਾ ਕਿ ਤੁਹਾਨੂੰ ਚੁਣਿਆ ਗਿਆ ਜਿਹੜਾ?
ਮੈਂ ਪਿੰਡ ਕੈਂਟ ਤੋਂ ਗੁਰਮਿੰਦਰ ਸਿੰਘ ਗੁਰੀ ਸਰਪੰਚ, ਸਾਬਕਾ ਸਰਪੰਚ ਪਹਿਲਾਂ ਵੀ ਰਹਿ ਚੁੱਕੇ ਹਾਂ। ਇਸ ਵਾਰ ਮੈਨੂੰ ਨਗਰ ਨੇ ਸੇਵਾ ਦੁਬਾਰਾ ਫਿਰ ਦਿੱਤੀ ਆ।
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। 5-6 ਹਜ਼ਾਰ ਦਾ ਡੀਜ਼ਲ ਅਸੀਂ 1 ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ 1 ਏਕੜ ਦੇ ਪਿੱਛੇ 5-6 ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਲੇਡੀ ਜਨਰਲ ਹੋਣ ਦੇ ਨਾਤੇ ਮੇਰੀ ਮਿਸਜ ਹਰਪ੍ਰੀਤ ਕੌਰ ਨੂੰ ਪਿੰਡ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਅਤੇ ਪੰਜੇ ਵਾਰਡਾਂ ਦੇ ਵਿੱਚੋਂ ਮੇਰੇ ਪੰਚ ਨੇ ਜੋ ਉਹ ਵੀ ਸਰਬਸੰਮਤੀ ਨਾਲ ਗੁਰੂ ਘਰ ਸਾਡੇ ਸਿਰਫ 15-20 ਮਿੰਟਾਂ ਦੇ ਵਿੱਚ ਚੋਣ ਕਰ ਲਈ ਗਈ ਸੀ ਅਤੇ ਸਰੋਪਾ ਪਾ ਕੇ ਪਰਮਾਤਮਾ ਨੇ ਬਹੁਤ ਨਗਰ ਨੇ ਸਾਨੂੰ ਮਾਣ ਬਖਸ਼ਿਆ ਅਤੇ ਸੰਮਤੀ ਜੋ ਹੋਈ ਆ, ਅਸੀਂ ਇਹੀ ਮੈਸੇਜ ਲਾਉਣਾ ਚਾਹੁੰਦੇ ਹਾਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਇਹ ਵੀ ਨੌਜਵਾਨ ਮੁੰਡਿਆਂ ਨੂੰ ਮੂਹਰੇ ਲਿਆਂਦਾ ਜਾਵੇ ਅਤੇ ਵੱਧ ਤੋਂ ਵੱਧ ਸੰਮਤੀ ਕਰਕੇ ਜੋ ਆਪਾਂ ਨੂੰ ਸਰਕਾਰਾਂ ਦੇ ਰਹੀਆਂ ਨੇ ਸੰਮਤੀ ਤੇ 5 ਲੱਖ ਰੁਪਇਆ, ਉਹਨੂੰ ਵੀ ਪਿੰਡ ਦੇ ਵਧੀਆ ਵਿਕਾਸ ਤੇ ਲਾਓ। ਅਤੇ ਜੋ ਆਪਾਂ ਇਲੈਕਸ਼ਨ ਤੇ ਗਲਤ ਤਰੀਕਿਆਂ ਨਾਲ ਬੋਲੀਆਂ ਦਿੰਦੇ ਹਾਂ ਜੀ, ਨਜਾਇਜ਼ ਖਰਚੇ ਕਰਦੇ ਹਾਂ ਜੀ, ਸ਼ਰਾਬਾਂ ਪਿਲਾਉਂਦੇ ਹਾਂ, ਉਹ ਤੋਂ ਗੁਰੇਜ਼ ਕਰਿਆ ਜਾਵੇ। ਪਾਰਟੀਆਂ ਇਕਜੁੱਟ ਹੋ ਕੇ, ਅਕਾਲੀ ਦਲ, ਕਾਂਗਰਸ, ਕੋਈ ਪਾਰਟੀ ਮਾੜੀ ਨਹੀਂ, ਪਰ ਜੇ ਪਿੰਡਾਂ 'ਚ ਇਤਫਾਕ ਆ ਤਾਂ ਪਿੰਡ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ ਜੇ ਆਪਾਂ ਸਰਬਸੰਮਤੀ ਨਾਲ ਚੋਣ ਕਰ ਲਈਏ।
ਸਰਬਸੰਮਤੀ ਨਾਲ ਤੁਹਾਨੂੰ ਚੁਣਿਆ ਗਿਆ। ਪਿੰਡ ਦੀ ਗੱਲ, ਪਿੰਡ ਦੇ ਵਿੱਚ ਕਿੱਦਾਂ ਦੇ ਵਿਕਾਸ ਹੋਏ ਜਾਂ ਕਿੱਦਾਂ ਦੇ ਹਜੇ ਹੋਣ ਵਾਲੇ ਨੇ?
ਵਿਕਾਸ ਜੋ ਕੀਤੇ ਗਏ ਨੇ ਉਹਦੇ ਬਦੌਲਤ ਹੀ ਸਰਬਸੰਮਤੀ ਨਾਲ ਚੁਣਿਆ ਗਿਆ। ਪਿੰਡ ਦੇ ਵਿੱਚ ਮੈਂ ਖੇਡ ਗਰਾਊਂਡ ਬਣਾਇਆ ਸੀਗਾ, 33 ਲੱਖ ਰੁਪਇਆ ਲਾਇਆ। ਪਿੰਡ 'ਚ ਸਟਰੀਟ ਲਾਈਟਾਂ ਲੱਗੀਆਂ, ਪਿੰਡ ਦੇ ਵਿੱਚ ਕੰਕਰੀਟ ਦੀਆਂ ਗਲੀਆਂ ਬਣਾਈਆਂ ਜੋ ਵੱਡੀਆਂ ਸੀ, ਛੋਟੀਆਂ ਗਲੀਆਂ ਇੰਟਰਲੋਕ ਲਾਈ ਗਈ ਅਤੇ ਸ਼ਮਸ਼ਾਨ ਘਾਟ ਜੋ ਸੀਗੇ ਉਹਨਾਂ ਨੂੰ ਬਹੁਤ ਸੁਧਾਰ ਕੀਤਾ। ਉੱਥੇ ਅਸੀਂ ਬੈਠਣ ਖਾਣ ਨੂੰ ਗਰੀਬ ਹੈ ਨਹੀਂ ਸੀ ਚੇਅਰਾਂ ਦੀ, ਬੱਸ ਸਟੈਂਡ ਬਣਾਇਆ, ਠੀਕ ਨਹੀਂ। ਗਰੀਬ ਬੱਚਿਆਂ ਨੂੰ ਮੈਂ ਜੋ ਕੁੜੀਆਂ ਦੇ ਸ਼ਗਨ ਸਕੀਮ ਆ ਉਹਨੂੰ ਵੀ ਮੈਂ 21,000 ਰੁਪਈਆ ਆਪਦੇ ਕੋਲੋਂ ਦੇਣ ਦਾ ਵਾਅਦਾ ਕੀਤਾ।
ਸਰ, ਕੀ ਲੱਗਦਾ ਜਿਸ ਹਿਸਾਬ ਨਾਲ ਹੁਣ ਕਈ ਪਿੰਡਾਂ ਦੇ ਵਿੱਚ ਜਿਹੜੀ ਕਿ ਬੋਲੀਆਂ ਵੀ ਲੱਗਦੀਆਂ, ਤੁਸੀਂ ਸਰਬਸੰਮਤੀ ਨਾਲ ਚੁਣਿਆ, ਤੁਹਾਨੂੰ ਕਿੰਨਾ ਕੁ ਹੱਦ ਤੱਕ ਤੁਸੀਂ ਠੀਕ ਸਮਝਦੇ ਹੋ ਜਿਹੜੀ ਬੋਲੀਆਂ ਲੱਗਦੀਆਂ, ਜਿਵੇਂ 2 ਕਰੋੜ ਦੀ ਬੋਲੀ ਲੱਗੀ ਸੀ, ਲੱਖਾਂ ਦੀ ਬੋਲੀਆਂ ਲੱਗਦੀਆਂ ਨੇ, ਤੁਸੀਂ ਸਰਬਸੰਮਤੀ ਨਾਲ ਹੋਏ ਹੋ, ਕੀ ਲੱਗਦਾ ਕਿ ਇਹ ਚੀਜ਼ ਸਹੀ ਹੈ?
ਬਾਈ ਜੀ, ਬੋਲੀ ਲੱਗਣੀ ਤਾਂ ਬਹੁਤ ਗਲਤ ਆ ਜੀ, ਉਹ ਤਾਂ ਉਦੋਂ ਵੀ ਪਿੰਡ 'ਚ ਪਾਰਟੀਬਾਜ਼ੀ ਵੱਧ ਜਾਂਦੀ ਆ। ਸਾਡਾ ਕੋਈ ਵੀ ਖਰਚਾ ਨਹੀਂ ਆਇਆ, ਜੋ ਮੈਂ ਆਪਦੇ ਕੋਲੋਂ ਲਾਉਣਾ ਚਾਹੁੰਦਾ, ਮੈਂ ਗੁਪਤ ਤੌਰ 'ਤੇ ਪਿੰਡ ਦੀ ਸੇਵਾ ਕਰਨੀ ਆ। ਬੋਲੀਆਂ ਲਾਉਣਾ ਤਾਂ ਉਦੋਂ ਵੀ ਵੱਡੀ ਵਿਰੋਧਤਾ ਹੋ ਜਾਂਦੀ ਆ ਵੀ ਦੂਜੇ ਜੋ ਸਰਪੰਚ ਦੇ ਵਿੱਚ ਗੁਣ ਵੱਧ ਨੇ ਉਹ ਪੈਸੇ ਵੱਲੋਂ ਮਾਰ ਖਾਂਦਾ ਅਤੇ ਪੈਸੇ ਵਾਲਾ ਪੈਸੇ ਨਾਲ ਸਰਪੰਚ ਹੀ ਲੈ ਗਿਆ, ਉਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ।
ਸਰ, ਕਿੰਨਾ ਉਤਸ਼ਾਹ ਲੱਗ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿ ਹੁਣ ਸਰਕਾਰ ਦਾ ਵੀ 2-2.5 ਸਾਲ ਹੀ ਰਹਿ ਗਏ ਨੇ, ਕਿੱਧਰ ਉਤਸ਼ਾਹ ਕਿੱਧਰ ਹੈ? ਤੁਹਾਨੂੰ ਕੀ ਲੱਗਦਾ ਕਿ ਸਰਬਸੰਮਤੀ ਨਾਲ ਵੀ ਇਹ ਜਿਹੜੀ ਤੁਸੀਂ ਚੋਣ ਕੀਤੀ ਗਈ ਹੈ, ਕਿੰਨਾ ਉਤਸ਼ਾਹ ਕਿੰਨਾ ਕੁ ਸੀਗਾ ਜਿਵੇਂ ਲੋਕਾਂ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ?
ਨਹੀਂ, ਉਤਸ਼ਾਹ ਤਾਂ ਹੁੰਦਾ ਹੀ ਆ ਜੀ। ਸਰਪੰਚ ਦੀ ਚੋਣ ਇੱਕ ਇਹੋ ਜਿਹੀ ਚੋਣ ਆ ਜੀ ਵੀ ਸਰਪੰਚ ਦਾ ਅਹੁਦਾ ਇੱਕ ਬਹੁਤ ਹੀ ਵੱਖਰਾ ਜਿਹਾ ਅਹੁਦਾ ਹੁੰਦਾ, ਵੱਖਰੀ ਜਿਹੀ ਟੌਰ ਹੁੰਦੀ ਆ, ਪਰ ਟੌਰ ਦੇ ਨਾਲ ਨਾਲ ਸਰਪੰਚ ਦੀ ਡਿਊਟੀ ਉਦੋਂ ਵੱਡੀ ਹੁੰਦੀ ਆ ਜੇ ਕਰਨੀ ਚਾਹੀਏ। ਸਰਪੰਚ ਦੀ ਡਿਊਟੀ ਗਰੀਬਾਂ ਦੀ, ਬੱਚਿਆਂ ਦੀ ਪੜ੍ਹਾਈ ਬਾਰੇ ਉਹਨਾਂ ਦਾ ਧਿਆਨ ਰੱਖਣਾ, ਠੀਕ ਨਹੀਂ, ਪਿੰਡ ਦੇ ਵਿਕਾਸ ਕਰਨੇ, ਜੋ ਕੋਈ ਕਿਸੇ ਦਾ ਕੋਈ ਲੜਾਈ ਝਗੜਾ ਮਨ ਮੁਟਾਵ ਹੋ ਗਿਆ ਉਹਨੂੰ ਬਿਠਾ ਕੇ, ਨਾ ਕਿ ਥਾਣੇ 'ਚ ਜਾਣ ਦੀ ਲੋੜ ਪਵੇ, ਘਰ ਦੇ ਬਿਠਾ ਕੇ ਪਿੰਡ ਵਿੱਚ ਹੀ ਬਿਠਾ ਕੇ ਫੈਸਲਾ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ। ਸਰਪੰਚ ਦੀ ਇਹ ਜੋ ਵੱਖਰੇ ਜਿਹੇ ਕੰਮ ਹੁੰਦੇ ਨੇ ਇਹਦੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਆ।
ਅੱਛਾ, ਤੁਸੀਂ ਅੱਜ ਆਏ ਹੋ, NOC ਲੈਣ ਵਾਸਤੇ ਆਏ ਹੋ, ਪੇਪਰ ਤੁਸੀਂ ਲੈ ਕੇ ਪਹੁੰਚੇ ਹੋ, ਤੁਸੀਂ ਇੱਥੇ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਤੁਸੀਂ ਕੀ ਇੱਥੇ ਕੀ ਕਰਨਾ ਹੈ?
ਹਾਂਜੀ, ਅਸੀਂ ਅੱਜ ਦੂਸਰੇ ਦਿਨ ਆਏ ਹਾਂ। ਕੱਲ੍ਹ ਅਸੀਂ ਵੀ ਜੋ ਚੁੱਲ੍ਹਾ ਟੈਕਸ ਭਰਿਆ, ਅੱਜ ਫਿਰ ਪੇਪਰ ਵਰਕ ਤਿਆਰ ਕੀਤਾ, ਫਾਈਲਾਂ ਬਣਾਈਆਂ ਅਤੇ ਅੱਜ NOC ਲੈਣੀ ਆ। ਇਹ ਸਰਕਾਰਾਂ ਦੀ ਮੈਂ ਕਹੂੰਗਾ ਵੀ ਥੋੜ੍ਹੀ ਜਿਹੀ ਵੀ ਵਧੀਆ ਨਹੀਂ ਲੱਗਿਆ। ਜਿੱਥੇ ਸਰਬਸੰਮਤੀ ਹੀ ਹੋ ਚੁੱਕੀ ਆ ਉੱਥੇ ਸਾਨੂੰ ਪੇਪਰ ਵਰਕ ਵੀ ਉਹੀ ਕਰਨਾ ਪੈਂਦਾ ਅਤੇ ਲੇਡੀਜ਼ ਨੂੰ ਸਾਡੇ ਨਾਲ ਆਉਣਾ ਪੈਂਦਾ, ਗਰਮੀ ਵਿੱਚ ਉਹ ਗੱਡੀਆਂ 'ਚ ਬਿਠਾਇਆ ਹੁਣ ਉਹਨਾਂ ਨੂੰ, ਅਤੇ ਜਾਂ ਫਿਰ ਲੇਡੀ ਨੂੰ ਥੋੜ੍ਹਾ ਅਲੱਗ ਕੋਈ ਚਾਹੀਦਾ, ਉਹਨਾਂ ਨੂੰ ਅਲੱਗ ਤੋਂ ਕਾਊਂਟਰ ਚਾਹੀਦਾ। ਅਤੇ ਸਰਬਸੰਮਤੀ ਜੋ ਸਰਪੰਚ ਨੂੰ ਚੁਣਿਆ ਗਿਆ, ਠੀਕ ਨਹੀਂ, ਉਹਨੂੰ ਪੇਪਰ ਵਰਕ ਇੰਨੇ ਕਰਾਉਣ ਦੀ ਕੋਈ ਲੋੜ ਨਹੀਂ, ਕੋਈ NOC ਦੀ ਲੋੜ ਨਹੀਂ, ਠੀਕ ਨਹੀਂ। ਜੇ ਅਸੀਂ ਸਾਫ਼ ਸੁਥਰੇ ਹਾਂ, ਸਾਨੂੰ ਸੰਮਤੀ ਨਾਲ ਚੁਣਿਆ ਸਰਬਸੰਮਤੀ ਨਾਲ, ਤਾਂ ਇਹ ਅੱਗੇ ਤੋਂ ਧਿਆਨ ਦੇਣ ਸਰਕਾਰ।
ਕਹਿਣ ਦਾ ਮਤਲਬ ਜਿਵੇਂ ਹੁਣ ਤੁਸੀਂ ਪ੍ਰੋਸੈਸ ਸਾਰਾ ਉਹੀ ਆ ਪੇਪਰ ਦਾ ਸਾਰਾ, ਵੀ ਜਿਵੇਂ ਤੁਸੀਂ ਸਰਬਸੰਮਤੀ ਚੁਣੀ ਗਏ ਜਦ, ਫਿਰ ਇਹ ਪੇਪਰਾਂ ਦੀ ਕੋਈ ਲੋੜ ਨਹੀਂ, ਨਾਰਮਲ ਹੋਣਾ ਚਾਹੀਦਾ, ਪੇਪਰ ਵਰਕ ਘੱਟਣਾ ਚਾਹੀਦਾ।
ਬਿਲਕੁਲ ਨਾਰਮਲ ਹੋਣਾ ਚਾਹੀਦਾ ਜੀ। ਇੱਕ ਹਲਫੀਆ ਬਿਆਨ ਐਫੀਡੇਵਿਟ ਲਿਆ ਜਾਵੇ ਵੀ ਹਾਂ ਪਿੰਡ ਦੀ ਸਾਡੀ ਸਹਿਮਤੀ ਹੋ ਗਈ ਜੀ। ਜੇ ਪੇਪਰ ਵਰਕ ਹੀ ਲੈਣਾ, ਠੀਕ ਨਹੀਂ, ਖੱਜਲ ਖੁਆਰੀ ਸਾਨੂੰ ਉਸ ਤੋਂ ਜ਼ਿਆਦਾ। ਇੱਕ 2 ਤੇ 3 ਤਰੀਕ ਦੀ ਛੁੱਟੀ ਆ ਚੁੱਕੀ ਆ, 4 ਤਰੀਕ ਆਖਰੀ ਡੇਟ ਆ ਜੀ। ਉਹਦੇ 4 ਤਰੀਕ ਆਖਰੀ ਡੇਟ ਹੋਣ ਦੇ ਨਾਤੇ ਚਲੋ ਸਾਨੂੰ ਤਾਂ ਪਤਾ ਸੰਮਤੀ ਹੋ ਗਈ। ਜਿਹੜੇ ਪਹਿਲੀ ਵਾਰ ਕਈ ਵਾਰ ਸਰਪੰਚ ਖੜਨਾ, ਕਈਆਂ ਦੇ ਦਿਲ 'ਚ ਇਹ ਡਰ ਪੈਦਾ ਹੋਇਆ ਹੈ ਵੀ ਸਾਡੇ ਸ਼ਾਇਦ ਪੇਪਰ ਹੀ 4 ਤਰੀਕ ਤੱਕ ਵੀ ਅਸੀਂ ਫਿਲ ਨਹੀਂ ਕਰ ਸਕਦੇ।
ਸਰ, ਇੱਥੇ ਜੇਕਰ ਗੱਲ ਕਰੀਏ ਹੁਣ ਜਿਵੇਂ ਸਰਪੰਚ ਦੀ ਚੋਣਾਂ ਸਾਰੇ ਪਾਸੇ ਚੱਲ ਰਹੀਆਂ ਨੇ, ਕਈ ਪਿੰਡਾਂ ਵਿੱਚ ਲੜਾਈਆਂ ਹੁੰਦੀਆਂ ਨੇ, ਕਈ ਪਿੰਡਾਂ ਵਿੱਚ ਸਰਬਸੰਮਤੀ ਨਾਲ ਵੀ ਪੰਚ ਸਰਪੰਚ ਚੁਣੇ ਜਾਂਦੇ ਨੇ, ਕਿ ਤੁਸੀਂ ਕਿੱਦਾਂ ਦੇਖਦੇ ਹੋ ਸਾਰੇ ਚੀਜ਼ ਨੂੰ ਲੈ ਕੇ?
ਹੁਣ ਕੱਲ੍ਹ ਹਲਕੇ ਜੀਰੇ 'ਚ ਕਿੰਨੀ ਲੜਾਈ ਝਗੜਾ ਹੋਇਆ ਜੀ, ਇੱਟਾਂ ਰੋੜੇ ਟਰਾਲੀਆਂ ਦੇ ਵਿੱਚ ਲਈ ਫਿਰਦੇ ਸੀਗੇ, 750 ਅਣਪਛਾਤਿਆਂ ਦੇ ਕਰੀਬ ਪਰਚੇ ਹੋ ਗਏ ਜੀ। ਉਹ ਨਿਊਜ਼ ਚੱਲਦੀ ਸੀਗੀ। ਉਹ ਲੜਾਈਆਂ ਨੂੰ ਦੇਖ ਕੇ, ਠੀਕ ਨਹੀਂ, ਸਾਡੇ ਪਿੰਡ ਨੇ ਇਹ ਬਹੁਤ ਵੱਡੀ ਸੋਚ ਆ ਮੇਰੇ ਪਿੰਡ ਦੀ, ਚਾਹੇ ਪਿੰਡ ਮੇਰਾ ਛੋਟਾ ਹੀ ਆ, 750 ਕਰੀਬ ਵੋਟ ਆ, 800, ਪਰ ਸੋਚ ਬਹੁਤ ਵੱਡੀ ਬਣਾ ਕੇ ਚੱਲੇ ਨੇ, ਜਿਨ੍ਹਾਂ ਨੇ ਇੱਕ ਮੈਨੂੰ ਸੇਵਾ ਕਰਨ ਦਾ ਫਿਰ ਮੌਕਾ ਦਿੱਤਾ। ਧੰਨਵਾਦ।
ਜੀ ਬਿਲਕੁਲ, ਇਹ ਸਾਡੇ ਨਾਲ ਲੁਧਿਆਣਾ ਪਿੰਡ ਹਲਕਾ ਗਿੱਲ ਦੇ ਜਿਹੜੇ ਕੈਂਟ ਪਿੰਡ ਦੇ ਜਿਹੜੇ ਕਿ ਸਰਪੰਚ ਸੀ, ਜਿਹਨੇ ਸਰਬਸੰਮਤੀ ਨਾਲ ਇਹਨਾਂ ਨੂੰ ਸਰਪੰਚ ਬਣਾਇਆ ਗਿਆ, ਪਹਿਲਾਂ ਵੀ ਬਣੇ ਨੇ, ਹੁਣ ਦੁਬਾਰਾ ਫੇਰ ਬਣੇ ਨੇ। ਇਹਨਾਂ ਦਾ ਕਹਿਣਾ ਕਿ ਅੱਗੇ ਵੀ ਜਿਹੜੇ ਕੰਮਕਾਰ ਜਿਹੜੇ ਪਿੰਡ ਦੇ ਵਿੱਚ ਜਿਹੜੇ ਅਧੂਰੇ ਨੇ ਉਹ ਪੂਰਾ ਕਰਨਗੇ। ਔਰ ਜੇਕਰ ਗੱਲ ਕਰੀਏ 15 ਤਰੀਕ ਨੂੰ VOTING ਹੋਣ ਜਾ ਰਹੀ ਹੈ ਤੇ 15 ਤਰੀਕ ਨੂੰ ਨਤੀਜੇ ਨਿਕਲਣਗੇ। ਹੁਣ ਲੁਧਿਆਣਾ ਦੇ ਹੋਰ ਕਈ ਪਿੰਡਾਂ ਦੇ ਵਿੱਚ ਵੀ ਅੱਗੇ ਜਾ ਕੇ ਗੱਲਬਾਤ ਕਰਾਂਗੇ ਜਿੱਥੇ ਸਰਬਸੰਮਤੀ ਨਾਲ ਜਿਹੜੇ ਸਰਪੰਚ ਜਾਂ ਪੰਚ ਨੂੰ ਚੁਣਿਆ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।